ਪਉ ਪੁਰਾਣੇ ਕਾਨੂੰਨ ਪਏ ਨੇ ਹੀ ਪਏ ਨੇ ਕੋਈ ਛੇੜਦਾ ਨਹੀਂ ਦੇਖਦਾ ਨਹੀਂ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਵੀ ਬਿਜਲੀ ਕਿੰਨੀ ਦਿੰਦੇ ਹੋ 8 ਘੰਟੇ ਰਾਤ ਨੂੰ ਰਾਤ ਨੂੰ ਵੀ ਟੁੱਟਮੀ 2 ਵਜੇ ਆਈ 2:30 ਵਜੇ ਚਲੀ ਗਈ ਸਾਢੇ 3 ਆਈ ਸਾਢੇ 4 ਚਲੀ ਗਈ ਉਹ ਅੱਧੇ ਵੀ ਨਹੀਂ ਆਉਂਦੀ ਜਿਹੜੀ ਜ਼ਮੀਨ ਨੂੰ ਪਾਣੀ ਲੱਗਦਾ ਮੈਂ ਕਿਹਾ ਵੀ ਜੇ ਤੁਸੀਂ 8 ਘੰਟੇ ਅੰਦੀ ਬਜਾਏ ਕਸ ਤੋਂ 11 ਘੰਟੇ ਦਿਨੇ ਦੇ ਦੋ ਲਗਾਤਾਰ ਤਾਂ ਉਹਦਾ ਤਿੰਨ ਦਿਨਾਂ ਦੇ ਵਿੱਚ ਉਹਦੀ ਸਾਰੀ ਫਸਲ ਜਿਹੜੀ ਹੈ ਉਹ ਇੱਕ ਵਾਰੀ ਪਾਣੀ ਲੱਗ ਜਾਊਗਾ ਉਹਦੇ ਨਾਲ ਉਸ ਤੋਂ ਬਾਅਦ ਉਹ ਅਗਲੇ ਦੋ ਤਿੰਨ ਦਿਨ ਪਾਣੀ ਲਾਉਂਦਾ ਨਹੀਂ ਕਿਉਂਕਿ ਉਹਨੂੰ ਪਤਾ ਵੀ 11 ਘੰਟੇ ਆਉਂਦੀ ਹੈ ਜਦੋਂ ਮਰਜੀ ਕੋਈ ਵੀ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਉਹ ਮੋਟਰ ਚੱਲਦੀ ਰੱਖੇ ਆਪਣੀਆਂ ਬੱਟਾਂ ਤੋੜ ਲੈ ਬੱਟਾ ਉਹਨੂੰ ਪੁੱਛਣੀ ਆ ਉਸੇ ਨੂੰ ਪਹਿਣਗੇ ਮੈਂ ਕਹਿੰਦਾ 6 ਦਿਨ ਦਾ ਲਾ ਲੰਨੇ ਐਵਰੇਜ 6 ਦਿਨਾਂ ਵਿੱਚ ਤੁਸੀਂ ਕਿੰਨੀ ਬਿਜਲੀ ਦਿੰਦੇ ਹੋ ਕਹਿੰਦੇ 48 ਘੰਟੇ 8 ਘੰਟੇ ਦੇ ਫਿਰ ਵੀ ਰੋਲਾ ਪੈਂਦਾ ਬਿਜਲੀ ਨਹੀਂ ਆਉਂਦੀ ਬਿਜਲੀਆਂ ਆਉਂਦੀ ਕੱਟਦੀ ਆ ਨਹੀਂ ਆਉਂਦਾ ਉਹ ਨਹੀਂ ਆਉਂਦਾ ਜਨਰੇਟਰ ਲੈ ਕੇ ਆਉਣੇ ਪੈਂਦੇ ਲੋਕਾਂ ਨੂੰ ਮੈਂ ਕਹਿੰਦਾ ਇਧਰੋਂ ਕਿੰਨਾ ਦਿੰਨਿਆ ਗੇਰਾ ਕਰ ਕਰ ਕਹਿੰਦੇ 33 ਘੰਟੇ ਮੈਂ ਕਹਿੰਦਾ 15 ਘੰਟੇ ਦੇ ਨਾਲੇ ਇਹ ਬਚ ਗਏ ਨਾਲੇ ਉਹ ਖੁਸ਼ ਵੀ ਜਦੋਂ ਮਰਜੀ ਚਲਾ ਲਓ ਥੋੜੀ ਬਿਜਲੀ ਬਚੂਗੀ ਮੋਟਰ ਬੰਦ ਕਰਕੇ ਜਾਇਆ ਕਰਨਗੇ ਅੱਜ ਅੱਜ ਮੋਟਰ ਬੰਦ ਕਰਕੇ ਕਰੇ ਜਾਂਦੇ ਆ ਜੀ ਮਲਿਕ ਤਾਂ ਮੈਨੂੰ ਮਿਲਿਆ ਮੈਂ ਖੇਤਾ ਚ ਗਿਆ ਸੀਗਾ ਪਿੱਛੇ ਜੇ ਮੈਨੂੰ ਦੱਸਿਆ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ ਉਹ ਸ਼ਾਮ ਨੂੰ ਸਾਈਕਲ ਤੇ ਆਉਂਦਾ ਆਪਣੇ ਮੋਟਰ ਦੇ ਤਿੰਨੋਂ ਫਿਊਜ਼ ਜਿਹੜੇ ਨੇ ਨਾ ਗ੍ਰਿਪ ਕਹਿੰਦੇ ਨੇ ਉਹ ਉਹ ਕੱਢ ਕੇ ਝੋਲੇ 'ਚ ਪਾ ਕੇ ਲੈ ਜਾਂਦਾ ਕਿ ਤੇ ਰਾਤ ਨੂੰ ਆਟੋਮੈਟਿਕ ਹੀ ਨਾ ਚੱਲ ਪਏ ਯਾਰ ਕਿਉਂਕਿ ਕਿਉਂਕਿ ਕੱਸੀਆਂ ਦਾ ਪਾਣੀ ਵੀ ਆ ਗਿਆ ਚੈਨਲਾਈਜ਼ ਕਰਤਾ ਸੀ ਇਹ ਵੀ ਪਹਿਲੀ ਵਾਰ ਹੋਇਆ ਜੀ ਗ੍ਰੀਨ ਸਟੈਂਪ ਪੇਪਰ ज कलर कोडिंग ऑफ स्टैम पेपर ये पहली बार हुई है इन वैसा तो इस गल बारे फिर सिंगल विंडो तक हरेक कह सिंगल विंडो पर विंडो चो बहुत विंडो निकल दी। सिंगल विंडो की बजाय सिंगल विंडो सिंगल पेन करा भी पेन भी चले बस सारिया परमिशन उत सो ये तो असं आइडियाज़ लेने किस तरह ये हो सदैस काफ़ी जिस तरह मंत्री साहब ने जिक्र किया ओटीएस भी दी क्योंकि ਜੇ ਤੁਹਾਡੀਆਂ ਚਿਮਣੀਆਂ ਚੱਲਣਗੀਆਂ ਤੁਹਾਡੀਆਂ ਮਸ਼ੀਨਾਂ ਚੱਲਣਗੀਆਂ ਤਾਂ ਲੱਖਾਂ ਲੋਕਾਂ ਦੇ ਚੁੱਲਿਆਂ ਦੀ ਅੱਗ ਚੱਲੂਗੀ ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ ਇਸ ਤੋਂ ਪਹਿਲਾਂ ਤੁਹਾਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਰਕਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਸਿਰਫ ਮਤਲਬ ਖੂਨ ਚੂਸਣ ਵਾਸਤੇ ਰੱਖਦੀਆਂ ਸੀ ਲਾਲ ਜਿਹੇ ਰੰਗ ਦੀਆਂ ਥੈਲੀਆਂ ਤੁਸੀਂ ਆਦਤ ਹੀ ਪੈ ਗਈ ਸੀ ਮਤਲਬ ਰਿਵਾਜ ਹੀ ਬਣ ਗਿਆ ਸੀ ਵੀ ਇੱਕ ਇਹਨਾਂ ਨੂੰ ਫੜਾਇਆ ਉਹ ਇੱਕ ਉਹਨਾਂ ਨੂੰ ਫੜਾਇਆ ਉਹ ਅੱਛਾ ਇਹ ਮੈਨੂੰ ਪੱਕਾ ਪਤਾ ਹੈ ਕਿ ਤੁਸੀਂ ਦੋਨਾਂ ਦੇ ਮੈਨੀਫੈਸਟੋ ਪੜੇ ਵੀ ਨਹੀਂ ਹੁੰਦੇ ਦੋਨਾਂ ਦਾ ਕਿਸੇ ਪਾਰਟੀ ਨੂੰ ਪਿਆਰ ਵੀ ਨਹੀਂ ਕਰਦੇ ਨਹੀਂ ਵੀ ਆਹ ਪਾਰਟੀ ਕੋਲ ਤੂੰ ਸਿਰਫ ਇਹ ਕਹਿ ਕੇ ਉਹਨਾਂ ਨੂੰ ਲੈ ਭਰਾਵਾ ਤੇਰਾ ਵੀ ਮੱਥਾ ਡੰਮ ਦਿੰਨੇ ਆ ਜੇ ਤੂੰ ਆ ਗਿਆ ਤੂੰ ਨਾ ਸਾਨੂੰ ਕੁਝ ਕਹੀਂ ਲੈ ਵੀ ਤੇਰਾ ਮੱਥਾ ਡੰਮ ਦਿੰਨੇ ਜੇ ਤੂੰ ਆ ਗਿਆ ਤੂੰ ਨਾ ਸਾਨੂੰ ਕੁਝ ਕਹੀਂ ਆ ਮਲ ਦਰ ਦਰ ਲੱਗਣ ਲੱਗਾ ਇੰਡਸਟਰੀ ਕੀ ਕਰੋਗੀ ਇੰਡਸਟਰੀ ਤੇ ਤੁਰ ਤੁਰ ਜਾਓਗੇ ਹੋਰ ਕੀ ਕਰੋਗੇ ਉਹ ਕੋਈ ਹੋਰ ਪ੍ਰੋਫਿਟ ਦੇ ਜਾਂ ਫਿਰ ਹਿੱਸੇ ਮੰਗਦੇ ਸਾਨੂੰ ਹਿੱਸਾ ਦਿਓ ਕਿ ਕਿੱਥੋਂ ਦੇ ਦੋਗੇ ਹਿੱਸਾ ਜੀ ਤੁਸੀਂ ਆ ਸਾਡਾ ਇੱਕੋ ਹੀ ਮਕਸਦ ਹੈ ਇੱਕੋ ਹੀ ਲਾਲਚ ਕਹਿ ਲੋ ਸਵਾਰਥ ਕਹਿ ਲੋ ਕਿ ਬਸ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਡਿਗਰੀਆਂ ਮੁਤਾਬਕ ਉਹਨਾਂ ਨੂੰ ਕੰਮ ਦੇ ਦਿਓ ਬਸ ਸਾਡੇ ਪਰਮਿਸ਼ਨ ਦੋ ਜੁਨਟਾਂ ਦੀ ਲੈਣ ਆਉਂਗੇ ਤਿੰਨ ਜੁਨਟਾਂ ਦੀ ਦੇਵਾਂਗੇ ਕੰਮ ਬਤਾਓ ਕੰਮ ਦਿਓ ਹੁਣ ਮੈਂ ਖੁਸ਼ੀ ਦੀ ਗੱਲ ਇਹ ਹੈ ਇੱਕ ਤੁਹਾਡੇ ਲਈ ਕਿ ਪੰਜਾਬ ਜਿਹੜਾ এডਿਕੇਸ਼ਨ ਦੇ ਵਿੱਚ ਬਹੁਤ ਅੱਗੇ ਜਾ ਰਿਹਾ ਹੈ ਨੈਸ਼ਨਲ ਸਰਵੇ ਹੋਇਆ ਹੈ ਪੰਜਾਬ ਪਹਿਲੀ ਵਾਰ ਪੰਜਾਬ ਨੰਬਰ 1 ਆਇਆ ਹੈ ਜੀ 4 ਸਾਲਾਂ ਬਾਅਦ ਹੁੰਦਾ ਹੈ ਸੈਂਟਰ ਸਰਕਾਰ ਕਰਾਉਂਦੀ ਤੇ 850 ਤੋਂ ਉੱਪਰ ਬੱਚੇ ਨੀਟ ਕਲੀਅਰ ਕਰ ਗਏ 450 ਤੋਂ ਉੱਪਰ ਬੱਚੇ ਜੇਈਈ ਕਲੀਅਰ ਕਰ ਗਏ 44 ਬੱਚੇ ਜੇਈ ਇਡਵਾਂਸ ਕਲੀਅਰ ਕਰ ਗਏ ਤੁਹਾਡੇ ਮਟੀਰੀਅਲ ਆਓ ਥੋੜੇ ਕੁੜੀ ਆਉਣਗੇ ਉਹ ਆਈ 80 ਕਰਕੇ ਸੋ ਹੁਣ ਤੁਹਾਨੂੰ ਇਹ ਵੀ ਸ਼ਿਕਾਇਤ ਨਹੀਂ ਰਹੂਗੀ ਕਿ ਸਾਨੂੰ ਇੱਥੋਂ ਜੇ ਪੂਨੇ ਤੋਂ ਜਾਂ ਬੈਂਗਲੌਰ ਤੋਂ ਜਾਂ ਹైదరాబాద్ ਤੋਂ ਲੈ ਕੇ ਆਉਣੀ ਪੈਂਦੀ ਜਿਹੜੇ ਸਪੈਸ਼ਲਿਸਟ ਨੇ ਆਪਾਂ ਪੰਜਾਬ ਦੇ ਵਿੱਚ ਹੀ ਤੁਹਾਨੂੰ ਜਿਹੜੇ ਪੰਜਾਬੀ ਮੁੰਡੇ ਕੁੜੀਆਂ ਉਹ ਤੁਹਾਡੇ ਸਪੈਸ਼ਲਿਸਟ ਦਾ ਜਿਹੜੀ ਵੀ ਤੁਸੀਂ ਇੰਡਸਟਰੀ ਹੈ ਉਹਦੇ ਨਾਲ ਸੰਬੰਧਤ ਅਸੀਂ ਇੱਥੋਂ ਦੀ ਮੰਗਦਾ ਕੱਚਾ ਮਾਲ ਤੁਹਾਡਾ ਅਸੀਂ ਤਿਆਰ ਕਰ ਰਹੇ ਹਾਂ ਸੋ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਤੁਹਾਡੇ ਵੱਲੋਂ ਫੀਡਬੈਕ ਆਉਂਦਾ ਰਹਿੰਦਾ ਹੈ ਤੇ ਇਸ ਗੱਲ ਦੀ ਹੋਰ ਖੁਸ਼ੀ ਹੈ ਕਿ ਭਾਵੇਂ ਜਲੰਧਰ ਦੀ ਇਲੈਕਸ਼ਨ ਹੋਵੇ ਭਾਵੇਂ ਲੁਧਿਆਣੇ ਦੀ ਤੁਸੀਂ ਡਰਦੇ ਨਹੀਂ ਹੈਗੇ ਵੀ ਯਾਰੇ ਹੁਣ ਕਿਤੇ ਪਾਰਟੀ ਫੰਡ ਨਾ ਮੰਗ ਲੈਣਾ ਅਸੀਂ ਤਾਂ ਜੀ ਪਿਆਰ ਨਾਲ ਜਿੱਤਣ ਆਲੇ ਆ ਅਸੀਂ ਪੈਸੇ ਨਾਲ ਜਿੱਤਣ ਆਲੇ ਤਾਂ ਹੈ ਹੀ ਨਹੀਂ ਸੋ ਅਸੀਂ ਤਾਂ ਕਹਿੰਦੇ ਆ ਕਿ ਮੈਂ ਗਿਆ ਮੰਜਲ ਸਾਹਿਬ ਨੇ ਤੇ ਸਾਰੇ ਜਿਲ ਜਿਲ ਬੈਠੇ ਐ ਸੱਚ ਜੀ ਬੈਠੇ ਇਹਨਾਂ ਨੇ ਬੜਾ ਵੱਡਾ ਇਕੱਠ ਆਪਣੇ ਘਰੇ ਕੀਤਾ ਤੇ ਸਾਰੇ ਇੰਡਸਟ੍ਰੀਅਲਿਸਟ ਆਏ ਤੇ ਮੈਂ ਕਿਹਾ ਜੀ ਆਹੀ ਚਾਹੀਦੇ ਸੰਤ ਬਸ ਕਿ ਤੁਸੀਂ ਸਾਨੂੰ ਆਪਣੇ ਘਰੇ ਬੁਲਾ ਲਿਆ ਸਪੋਰਟ ਹੀ ਹੋ ਗਈ ਹੈ ਨਾ ਤੇ ਤੁਸੀਂ ਘਰੇ ਬੁਲਾ ਲਿਆ ਅਸੀਂ ਕੋਈ ਇੱਥੇ ਪੋਲਿਟੀਕਲ ਗੱਲ ਨਹੀਂ ਕਰਦੇ ਕਿਸੇ ਦੀ ਨਿੰਦਿਆ ਨਹੀਂ ਕਰਦੇ ਕਿਸੇ ਅਸੀਂ ਤਾਂ ਬਸ ਇਹ ਕਹਿੰਨੇ ਆ ਕਿ ਇੰਡਸਟਰੀ ਨੂੰ ਆਪਾਂ ਉੱਪਰ ਲੈ ਕੇ ਜਾਣਾ ਹੈ ਪੰਜਾਬ ਦੀ ਹੈਨਾ ਤੇ ਤੇ ਉਹਦੇ ਵਾਸਤੇ ਸਾਡਾ ਸਹਿਯੋਗ ਕਰੋ ਅਸੀਂ ਉਹ ਕਰਨਾ ਤੁਸੀਂ ਆ ਉਹਦੇ ਸੂਤਰਤਾਰ ਤੁਸੀਂ ਆ ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਪਹਿ ਦਿਲੋਂ ਧੰਨਵਾਦ ਕਰਦਾ ਇਸ ਗੱਲ ਦਾ ਕਿ ਜਦੋਂ ਵੀ ਅਸੀਂ ਕਿਸੇ ਨਾ ਕਿਸੇ ਸਜੈਸ਼ਨ ਵਾਸਤੇ ਜਾਂ ਇੰਡਸਟਰੀ ਦੀ ਭਲਾਈ ਵਾਸਤੇ ਜਦ ਪੰਜਾਬ ਦੇ ਰੈਵਨਿਊ ਨੂੰ ਹੋਰ ਉੱਪਰ ਚੱਕਣ ਵਾਸਤੇ ਕੋਈ ਆਈਡੀਆਜ਼ ਲੈਣ ਵਾਸਤੇ ਜਦੋਂ ਵੀ ਤੁਹਾਨੂੰ ਅਸੀਂ ਬੁਲਾਉਂਦੇ ਆ ਜਾਂ ਕੋਈ ਈਮੇਲ ਜਾਂ ਕੋਈ ਕਿਸੇ ਵੀ ਜ਼ਰੀਏ ਤੁਹਾਡੇ ਤੋਂ ਸੁਝਾਅ ਮੰਗਦੇ ਹਾਂ ਤੁਸੀਂ ਖੁੱਲ੍ਹ ਕੇ ਸਾਡੇ ਨਾਲ ਗੱਲਬਾਤ ਕਰਦੇ ਹੋ ਕਿਉਂਕਿ ਆਪਣੇ 'ਚ ਕੋਈ ਔਲਾ ਨਹੀਂ ਹੈਗਾ ਆਪਣੇ 'ਚ ਕੋਈ ਮਤਲਬ ਨਹੀਂ ਹੈਗਾ بڑے-ਵੱਡੇ ਸੂਫੀ ਸ਼ਾਇਰ ਹੋਏ ਨੇ ਮੁਹੰਮਦ মিয়া ਬਖਸ਼ ਉਹਨਾਂ ਨੇ ਕਿਹਾ ਜਿਸ ਯਾਰੀ ਵਿੱਚ ਮਤਲਬ ਹੋਵੇ ਉਹ ਕਦੇ ਤੋੜਨਾ ਚੜਦੀ ਚਾਦਰ ਲੀਰੋ ਲੀਰ ਮੁਹੰਮਦ ਜਿਹੜੀ ਕੰਡਿਆਂ ਦੇ ਨਾਲ ਅੜਦੀ ਸੋ ਜੇ ਯਾਰੀ 'ਚ ਮਤਲਬ ਹੋ ਗਿਆ ਫਿਰ ਉਹ ਤੋੜਨੀ ਚੜਦੀ ਦੋਸਤੀ ਦਾ ਮਤਲਬ ਕੀ ਹੈ ਹਿੰਦੀ ਦਾ ਲਫ਼ਜ਼ ਹੈ ਦੋਸਤ ਦੋ ਡੈਸ਼ ਸਤਿ ਦੋ ਸਤਿ ਦੋ ਸਚਾਈਆਂ ਉਤੋਂ ਦੋਸਤ ਬਣਿਆ ਨਹੀਂ ਤਾਂ ਹੋਰ ਲਫ਼ਜ਼ ਵੀ ਹੈਗੇ ਮਿੱਤਰ ਜਾਨੂ ਨੋਨ ਹੋਰ ਵੀ ਹੈਗੇ ਪਰ ਦੋਸਤ ਕਿੰਨੇ ਕਹਿੰਦੇ ਦੋ ਤਿੰਨ ਚਾਰ ਬਸ ਜਦੋਂ ਦੋਨੇ ਪਾਸੋਂ ਸੱਚ ਹੈ ਉਹਨਾਂ ਚਿਰ ਚੱਲੀ ਜਾਉ ਜਦੋਂ ਇੱਕ ਪਾਸੋਂ ਸੱਚ हट ਗਿਆ ਹੌਲੀ ਹੌਲੀ ਪਤਾ ਲੱਗ ਗਿਆ ਉਹ ਟੁੱਟ ਜਾਂਦੀ ਇਹ ਦੋਸਤੀ